ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਬਧੋਛੀ ਕਲਾਂ ਤੋਂ ਮੈਂ ਪੰਚਾਇਤ ਮੈਂਬਰ ਹਾਂ ਜੀ। ਅੱਜ ਸਾਡੇ ਪਿੰਡ ਅ, ਘੱਟੋ ਘੱਟ ਦਸ ਬਾਰਾਂ ਬੰਦੇ ਅਣਪਛਾਤੇ ਤੇ ਕੁਝ ਇਹਨਾਂ ਦੇ ਰਿਸ਼ਤੇਦਾਰ ਇਹਨਾਂ ਦੇ ਪਾਪਾ ਜੀ ਨੂੰ ਅਗਵਾ ਕਰਕੇ ਲੈ ਗਏ। ਉਹਨਾਂ ਦੇ ਹੱਥਾਂ 'ਚ ਕਿਰਪਾਨਾਂ ਵੀ ਸੀਗੀਆਂ ਤੇ ਇਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਉਹ ਚੁਬਾਰੇ ਤੇ ਚੜ੍ਹ ਕੇ ਇਹਨਾਂ ਦੇ ਅ, ਜਿਹੜੇ ਫਾਦਰ ਸਾਹਿਬ ਨੇ ਉਹਨਾਂ ਨੂੰ ਧੱਕੇ ਤੇ ਉਹ ਲੈ ਗਏ। ਉਹਨਾਂ ਦੇ ਪਿਸ਼ਾਬ ਵਾਲੀ ਨਾਲੀ ਵੀ ਲੱਗੀ ਹੋਈ ਸੀਗੀ। ਤੇ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਉੱਥੇ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਫਿਰ ਪੁਲਿਸ ਕਾਰਵਾਈ ਕਰਵਾਵਾਂਗੇ ਵੀ ਜੇ ਤੁਸੀਂ ਨਾ ਹਟੇ, ਉਹ ਕਹਿੰਦੇ ਵੀ ਜੋ ਤੁਸੀਂ ਕਰਨਾ ਕਰ ਲਓ, ਵੀ ਅਸੀਂ ਤਾਂ ਲੈ ਕੇ ਚੱਲੇ ਆਂ। ਉਹ ਥਾਣਾ ਮੁੱਲਾਂਪੁਰ ਇੱਥੇ ਮੁਨਸ਼ੀ ਨੂੰ ਮੈਂ ਫੋਨ ਤੇ ਇਤਲਾਹ ਦਿੱਤੀ ਵੀ ਹਲਾ ਸਾਡੇ ਪਿੰਡ ਇਦਾਂ ਬੰਦੇ ਆ ਗਏ, ਉਹਨਾਂ ਦੇ ਨਾਲ ਹੱਥੋਂ ਪਾਈ ਕਰ ਰਹੇ ਨੇ, ਵੀ ਇੱਥੇ ਫੋਰਸ ਭੇਜੋ, ਗਾਰਡ ਭੇਜੋ। ਤੇ ਇਹਨਾਂ ਨੇ ਕੋਈ ਇੱਥੋਂ ਗਾਰਡ ਨਹੀਂ ਭੇਜੀ। ਇਹੀ ਗੱਲ ਹੈ ਜੀ, ਇਹ ਇਸ ਸੰਬੰਧਿਤ ਮੈਂ ਐਮਐਲਏ ਸਾਹਿਬ ਦੇ ਧਿਆਨ ਵਿੱਚ ਵੀ ਲਿਆਂਦਾ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਵੀ ਹੋਈ ਆ, ਉਹਨਾਂ ਨੂੰ ਮੈਂ ਸਾਰਾ ਦੱਸਤਾ ਵੀ ਇਹਨਾਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ। ਮੈਂ ਐਮਐਲ
ਦਰਸ਼ਨਾਂ ਦੇਵੀ।
ਨਾਅਰੇਬਾਜ਼ੀ ਕਿਉਂ ਕੀਤੀ ਹੈ ਜੀ?
ਹਾਂਜੀ।
ਨਾਅਰੇਬਾਜ਼ੀ ਕਿਉਂ ਕੀਤੀ ਹੈ ਜੀ?
ਘਰ ਆ ਕੇ ਨਾ ਬਾਪੂ ਨੂੰ ਉਹਨਾਂ ਨੇ ਖਾਸੇ ਜਾਣੇ ਤੇ ਜੀ ਉੱਪਰ ਚੜ ਕੇ ਮੈਂ ਨਾ ਕੁੰਡਾ ਖੜਕਾਇਆ, ਮੈਂ ਕੁੰਡਾ ਖੋਲਿਆ, ਮੈਨੂੰ ਤਾਂ ਪਤਾ ਨਹੀਂ ਵੀ ਕੌਣ ਹੈ। ਉਹਨਾਂ ਨੇ ਇੱਕ ਲੱਖ ਆ ਕੇ ਅੱਧੇ ਉੱਪਰ ਚੜ ਕੇ ਕੋਠੇ ਦੇ, ਅੱਧੇ ਥੱਲੇ, ਉਹਨਾਂ ਨੇ ਧੱਕਾ ਮਾਰਿਆ ਮੈਨੂੰ, ਕਹਿੰਦੇ ਅਸੀਂ ਬਾਪੂ ਨੂੰ ਲੈ ਕੇ ਜਾਣਾ। ਗੋਦੀ ਚੱਕ ਕੇ ਉਹਨਾਂ ਨੇ ਨੰਗੇ ਨੂੰ ਕੱਛਾ ਬਨੈਣ ਪਾਇਆ ਉਹਦੀ, ਉਹਦਾ ਚੱਕ ਕੇ ਲੈ ਗਏ।
ਮਸਲਾ ਕੋ- ਕੋਈ ਗੱਲ ਨਹੀਂ, ਡਿਪਰੈਸ਼ਨ ਚ ਆ।
ਹੁਣ ਤੁਸੀਂ ਕੀ ਕਰਦੇ ਹੋ, ਕੀ ਮੰਗ ਕਰਦੇ ਹੋ?
ਬਸ ਸਾਡੇ ਬਾਪੂ ਨੂੰ ਛੱਡ ਦੇ ਬਸ, ਹੋਰ ਕੋਈ ਮੰਗ ਨਹੀਂ।
ਇਹ ਆ ਜੀ ਸਾਡੇ ਪਾਪਾ ਜੀ ਸਾਡੇ ਕੋਲ ਰਹਿੰਦੇ ਸੀਗੇ ਜੀ, ਤੇ ਮੇਰਾ ਭਰਾ, ਮੇਰਾ ਭੈਣ ਜੀ, ਮਤਲਬ ਇੱਥੇ ਬਧੋਛੀ ਕਲਾਂ ਜੀ। ਤੇ ਇਹ ਆਪਣੇ ਦਸ ਬਾਰਾਂ ਨਿਹੰਗਾ ਸਿੰਘਾਂ ਨੂੰ ਲੈ ਕੇ ਆਏ ਨੇ। ਇਹ ਧੱਕੇ ਨਾਲ ਸਾਨੂੰ ਧੱਕੇ ਮਾਰ ਕੇ ਜ਼ਬਰਦਸਤੀ ਮੇਰੇ ਪਾਪੇ ਨੂੰ ਲੈ ਕੇ ਚੱਕ ਕੇ ਲੈ ਗਏ ਨੇ।
ਕੌਣ?
ਅਸੀਂ
ਪੁਲਿਸ ਦਾ ਤਾਂ ਕੋਈ ਦੋਸ਼ ਨਹੀਂਗਾ, ਪੁਲਿਸ ਖਿਲਾਫ ਤੁਸੀਂ ਕਾਹਤੇ ਕਰ ਰਹੇ ਹੋ ਪ੍ਰਦਰਸ਼ਨ?
ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਡੀ ਸੋਚ ਨਹੀਂ। ਇਹ ਉਲਟਾ ਸਾਨੂੰ ਉਲਟਾ ਸਾਨੂੰ ਹੀ ਦਬਾ ਰਹੇ, ਸਾਨੂੰ ਉਲਟਾ ਦਬਾ ਰਹੇ ਨੇ।
ਕੀ ਕਹਿੰਦੇ ਨੇ?
ਇਹ ਉਹਨਾਂ ਹੀ ਪੱਖ ਕਰਦੇ ਨੇ ਸਾਨੂੰ।
ਕੀ ਕਹਿੰਦੇ ਨੇ?
ਏਐਸਆਈ ਜਗਜੀਤ ਸਿੰਘ, ਥਾਣਾ ਮੂਲੇਪੁਰ ਤੋਂ ਜੀ।
ਕੀ ਮਸਲਾ ਹੈ, ਪੁਲਿਸ ਦੇ ਦੋਸ਼ ਕਿਉਂ ਲੱਗ ਰਹੇ ਨੇ ਜੀ?
ਸਰ, ਇੱਕ ਨਾ ਅ, ਦੇਸ਼ ਬੰਧੂ ਪੁੱਤਰ ਜਗਦੀਸ਼ ਪ੍ਰਸਾਦ ਨੇ ਕੰਪਲੇਂਟ ਕੀਤੀ ਸੀਗੀ, ਠੀਕ ਹੈ ਜੀ, ਵੀ ਉਹਦੇ ਜਿਹੜੇ ਦੂਸਰੇ ਵਾਰਸ ਆ ਉਹਨੂੰ ਲੈ ਕੇ ਗਏ ਨੇ ਜੀ। ਉਹਦੇ ਅ, ਜਦੋਂ ਪਤਾ ਲੱਗਿਆ ਇਹਨਾਂ ਦਾ ਪਰਿਵਾਰਕ ਡਿਸਪਿਊਟ ਆ ਸਰ, ਕੋਈ ਪੈਨਸ਼ਨ ਨੂੰ ਲੈ ਕੇ ਜਾਂ ਪ੍ਰਾਪਰਟੀ ਨੂੰ ਹੋ ਸਕਦਾਗਾ, ਜ਼ਿਆਦਾ ਤਾਂ ਨਹੀਂ ਮੈਨੂੰ ਹਜੇ ਪਤਾ ਤਾਂ ਲੱਗ ਸਕਿਆ। ਉਸ ਦੀ ਮਤਲਬ ਜਦੋਂ ਬਜ਼ੁਰਗ ਨੂੰ ਲੈ ਕੇ ਗਏ ਨੇ, ਉਹਦੀ ਪੜਤਾਲ ਕੀਤੀ ਤਾਂ ਉੱਥੇ ਐਸਆਈ ਨਰੇਸ਼ ਕੁਮਾਰ ਮੌਕੇ ਤੇ ਐਡਮਿਟ ਨੇਗੇ, ਅ, ਬਜ਼ੁਰਗ ਨੇਗੇ ਜਿਹੜੇ ਉੱਥੇ ਪਹੁੰਚ ਗਏ ਨੇ ਸਾਡੇ ਨਰੇਸ਼ ਕੁਮਾਰ, ਅ, ਉਹ ਪੜਤਾਲ ਕਰ ਰਹੇ ਨੇ। ਅਗਲੀ ਕਾਰਵਾਈ ਜਿਵੇਂ ਵੀ ਹੋਊਗੀ ਅਸੀਂ ਕਰ ਦਿਆਂਗੇ ਸਰ, ਤਿਆਰ ਹਾਂ ਅਸੀਂ ਕਾਰਵਾਈ ਕਰਨ ਲਈ।
ਕੀ ਨਾਮ ਸੀ ਬਜ਼ੁਰਗ ਦਾ? ਕਿੱਥੋਂ ਦੇ ਸੀ?
ਬਜ਼ੁਰਗ ਦਾ ਨਾਮ ਸਰ ਅ, ਜਗਦੀਸ਼ ਪ੍ਰਸਾਦ।
ਇਹ ਹੁਣ
ਪਿੰਡ ਕਿਹੜਾ ਹੈ?
ਜਗਦੀਸ਼ ਪ੍ਰਸਾਦ ਹੀ ਲਿਖਿਆ ਸਰ। ਉਹਨੂੰ ਉਹਨੂੰ ਬਿਠਾ ਕੇ ਆਪਣੀ ਗੱਡੀ 'ਚ ਲੈ ਗਏ ਨੇ ਜੀ। ਹਾਂ, ਇਹਨਾਂ ਦਾ ਪਰਿਵਾਰ।
ਜਿਹੜੇ ਪੁਲਿਸ ਦੇ ਦੋਸ਼ ਲੱਗ ਰਹੇ ਨੇ, ਉਹ ਕੀ ਲੱਗ ਰਹੇ?
ਉਹ ਸਰ ਹਜੇ ਹੁਣੇ ਕੰਪਲੇਂਟ ਕਰਕੇ ਗਏ ਸੀ ਸਾਡੇ ਥਾਣੇਦਾਰ ਸਾਹਿਬ ਅ, ਨਰੇਸ਼ ਕੁਮਾਰ ਜੀ ਗਏ ਹੋਏ ਨੇਗੇ। ਸਾਨੂੰ ਵੈਰੀਫਾਈ ਕਰ ਲਓ ਸਾਰਾ ਜੋ ਕੁਝ ਹੋਵੇਗਾ, ਅਸੀਂ ਤਿਆਰ ਹਾਂ ਸਰ ਕਾਰਵਾਈ ਕਰਨ ਲਈ।
ਉਹ ਕਹਿੰਦੇ
ਅ, ਦੋਸ਼ ਲਾਏ ਜਾ ਨੇ ਪੁਲਿਸ ਦੇ ਵੀ ਕੰਮ ਨਹੀਂ ਕਰ ਰਹੀ, ਉਹ ਬਿਲਕੁਲ ਬੇਬੁਨਿਆਦ ਨੇ। ਥੋੜੇ ਜਿਹੇ ਮੁਲਾਜ਼ਮਾਂ ਦੀ ਸ਼ਾਰਟੇਜ ਸੀ, ਗਏ ਹੋਏ ਸੀ। ਕਾਰਵਾਈ ਕਰ ਰਹੀ ਹੈ ਪੁਲਿਸ, ਕੋਈ ਸੱਚਾਈ ਨਹੀਂ ਹੈ ਇਹਨਾਂ 'ਚ, ਅ, ਜਿਹੜੇ ਦੋਸ਼ ਲਾਏ ਜਾ ਰਹੇ ਨੇ।